SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਕੁਝ ਨਹੀਂ। ਅਚਾਨਕ ਡਾਕਟਰ ਮਹੇਸ਼ ਚੰਦਰਾ ਦੀ ਮੌਤ ਹੋ ਗਈ। ਚੰਗਾ ਭਲਾ ਘਰੋਂ ਗਿਆ, ਕੁਰਸੀ ਤੇ ਬੈਠਿਆ ਅਤੇ ਹਮੇਸ਼ਾ ਲਈ ਉੱਥੇ ਹੀ ਸੌਂ ਗਿਆ। ਕੰਪਾਊਂਡਰ ਨੇ ਪਹਿਲਾਂ ਤੋਂ ਹੀ ਕਲੀਨਿਕ ਖੋਲ੍ਹ ਕੇ ਸਭ ਕੁਝ ਸੈੱਟ ਕਰ ਰੱਖਿਆ ਸੀ। ਜਦੋਂ ਉਹ ਕਲੀਨਿਕ 'ਚ ਦਾਖਲ ਹੋਇਆ ਤਾਂ ਤਿੰਨ ਚਾਰ ਮਰੀਜ਼ ਬੈਠੇ ਉਸ ਦਾ ਇੰਤਜ਼ਾਰ ਕਰ ਰਹੇ ਸਨ। ਉਸਨੇ ਕੁਰਸੀ ਤੇ ਬੈਠਿਆਂ ਇੱਕ ਮਰੀਜ਼ ਦੀ ਨਬਜ਼ ਵੇਖਣ ਲਈ ਵੀਣੀ ਫੜੀ ਅਤੇ ਡਾਕਟਰ ਕਾਂਤਾ ਚੰਦਰਾ ਲਈ ਤਾਂ ਜਿਵੇਂ ਦੁੱਖਾਂ ਦਾ ਹੜ੍ਹ ਆ ਗਿਆ। ਕਿੰਨੀ ਖੁਸ਼ਹਾਲ ਜ਼ਿੰਦਗੀ ਸੀ ਦੋਵਾਂ ਪਤੀ-ਪਤਨੀ ਦੀ। ਜੇ ਪਤੀ MBBS ਸੀ ਤਾਂ ਕਾਂਤਾ ਚੰਦਰਾ ਵੀ ਅਨੁਭਵੀ ਲੇਡੀ ਡਾਕਟਰ ਸੀ। ਉਸ ਨੇ ਵੀ MBBS ਪਾਸ ਕੀਤੀ ਹੋਈ ਸੀ। ਦੋਵੇਂ ਪਤੀ-ਪਤਨੀ ਮਿਲ ਕੇ ਕਲੀਨਿਕ ਚਲਾਉਂਦੇ ਸਨ। ਪਤਨੀ ਇਸਤਰੀਆਂ ਦਾ ਇਲਾਜ ਕਰਦੀ ਸੀ ਤੇ ਪਤੀ ਪੁਰਸ਼ਾਂ ਨੂੰ ਦਵਾਈ ਦਿੰਦਾ ਸੀ। ਮਰੀਜ਼ਾਂ ਵਿੱਚ ਦੋਵਾਂ ਦੀ ਬਹੁਤ ਇੱਜ਼ਤ ਸੀ। ਇਸ ਦਾ ਕਾਰਨ ਉਹਨਾਂ ਦਾ ਨੇਕ ਸੁਭਾਅ ਅਤੇ ਮਰੀਜ਼ਾਂ ਲਈ ਹਮਦਰਦੀ ਦਾ ਹੋਣਾ ਸੀ। ਪ੍ਰੈਕਟਿਸ ਕਿੰਨੀ ਵਧੀਆ ਸੀ ਕਿ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਉਹਨਾਂ ਦਾ ਇੱਕ ਪੁੱਤਰ ਅਰੁਣ ਸੀ, ਅਜੇ ਛੋਟਾ ਸੀ, ਮਸਾਂ 3 ਸਾਲ ਦਾ। ਡਾਕਟਰ ਮਹੇਸ਼ ਚੰਦਰਾ ਤਾਂ ਪਹਿਲਾਂ ਕਲੀਨਿਕ ਚਲਿਆ ਜਾਂਦਾ, ਪਰ ਕਾਂਤਾ ਪੁੱਤਰ ਨੂੰ ਤਿਆਰ ਕਰਕੇ ਨੌਕਰਾਣੀ ਨੂੰ ਸੰਭਾਲ ਕਲੀਨਿਕ ਪਹੁੰਚਦੀ। ਅਚਾਨਕ ਹੋਈ ਪਤੀ ਦੀ ਮੌਤ ਨੇ ਕਾਂਤਾ ਚੰਦਰਾ ਨੂੰ ਅੱਧ ਵਿਚਕਾਰੋਂ ਟੁੱਟੇ ਰੁੱਖ ਜਿਹਾ ਕਰ ਦਿੱਤਾ ਸੀ। ਉਸ ਨੂੰ ਸਮਝ ਹੀ ਨਾ ਆਵੇ ਕਿ ਕੀ ਕਰੇ। ਕਿਵੇਂ ਵੱਡਾ ਕਰਾਂਗੀ ਮੈਂ ਅਰੁਣ ਨੂੰ? ਇਕੱਲੀ ਕਿਵੇਂ ਕਲੀਨਿਕ ਚਲਾਵਾਂਗੀ? ਕਿਵੇਂ ਮੁਕਾਬਲਾ ਕਰਾਂਗੀ ਇਹਨਾਂ ਮੁਸ਼ਕਲਾਂ ਦਾ? ਅਜਿਹੇ ਕਿੰਨੇ ਸਾਰੇ ਸਵਾਲ ਜਿਹੜੇ ਉਹ ਆਪਣੇ ਆਪ ਨੂੰ ਕਰੇ, ਪਰ ਉਸ ਨੂੰ ਕੋਈ ਜਵਾਬ ਨਾ ਮਿਲੇ। ਅਜਿਹੇ ਮੌਕੇ ਤੇ ਇਨਸਾਨ ਮੁਸ਼ਕਲਾਂ ਨਾਲ ਆਪਣੇ ਆਪ ਹੀ ਸਮਝੌਤਾ ਕਰ ਲੈਂਦਾ ਹੈ। ਉਹ ਇੰਨਾ ਮਜਬੂਰ ਹੋ ਜਾਂਦਾ ਹੈ ਕਿ ਸਭ ਕੁਝ ਜਬਰਨ ਬਰਦਾਸ਼ਤ ਕਰਨ ਲੱਗਦਾ ਹੈ। ਆਪਣੇ ਆਪ ਨੂੰ ਉਹਨਾਂ ਪਰਿਸਥਿਤੀਆਂ ਦੇ ਅਨੁਕੂਲ ਢਾਲ ਲੈਂਦਾ ਹੈ। ਡਾਕਟਰ ਕਾਂਤਾ ਚੰਦਰਾ ਨੂੰ ਵੀ ਇਸੇ ਤਰ੍ਹਾਂ ਕਰਨਾ ਪਿਆ। ਡਾਕਟਰ ਕਾਂਤਾ ਨੇ ਅਰੁਣ ਨੂੰ ਨਰਸਰੀ ਸਕੂਲ ਪਾ ਦਿੱਤਾ ਅਤੇ ਆਪ ਛੇਤੀ ਤਿਆਰ ਹੋ ਕੇ ਕਲੀਨਿਕ ਜਾਣ ਲੱਗੀ। ਉਸ ਨੇ ਇੱਕ ਨੌਕਰਾਣੀ ਸਿਰਫ ਪੁੱਤਰ ਦੀ ਦੇਖਭਾਲ ਲਈ ਰੱਖ ਲਈ। ਉਸ ਦਾ ਆਪਣਾ ਹੁਣ ਕੁਝ ਬਾਕੀ ਨਹੀਂ ਰਹਿ ਗਿਆ ਸੀ। ਕੋਈ ਚਾਅ, ਕੋਈ ਖੁਸ਼ੀ, ਕੁਝ ਵੀ ਨਹੀਂ। ਜਿਵੇਂ ਕਿਸੇ ਨੇ ਉਸ ਦਾ ਸਭ ਕੁਝ ਖੋਹ ਕੇ ਉਸ ਨੂੰ ਖਾਲੀ ਕਰ ਦਿੱਤਾ ਸੀ। ਉਹਦੇ ਜੀਵਨ ਦਾ ਇੱਕੋ ਮਕਸਦ ਬਾਕੀ ਸੀ ਕਿ ਪੁੱਤਰ ਨੂੰ ਪੜ੍ਹਾ ਲਿਖਾ ਕੇ ਵੱਡਾ ਡਾਕਟਰ ਬਣਾਇਆ ਜਾਵੇ, ਤਾਂ ਜੋ ਉਹ ਆਪਣੇ ਪਿਓ ਦੀ ਥਾਂ ਲੈ ਸਕੇ। ਕਲੀਨਿਕ ਦੇ ਬਾਹਰ ਇੱਕ ਵੱਡਾ ਸਾਰਾ ਬੋਰਡ ਟੰਗਿਆ ਹੋਇਆ ਸੀ, ਜਿਹੜਾ ਡਾਕਟਰ ਮਹੇਸ਼ ਚੰਦਰਾ ਨੇ ਆਪਣੀ ਪਸੰਦ ਦਾ ਬਣਵਾਇਆ ਸੀ। ਬੋਰਡ ਕਾਫੀ ਲੰਮਾ ਸੀ। ਉਸ 'ਤੇ ਪਤੀ-ਪਤਨੀ ਦੋਵਾਂ ਦੇ ਨਾਂ ਲਿਖੇ ਹੋਏ ਸਨ। ਡਾਕਟਰ ਮਹੇਸ਼ ਚੰਦਰਾ MBBS, ਪੁਰਸ਼ ਰੋਗਾਂ ਦੇ ਮਾਹਿਰ, ਡਾਕਟਰ ਕਾਂਤਾ ਚੰਦਰਾ MBBS, ਇਸਤਰੀ ਰੋਗਾਂ ਦੇ ਮਾਹਿਰ। ਪਤੀ ਦੀ ਮੌਤ ਬਾਅਦ ਡਾਕਟਰ ਕਾਂਤਾ ਚੰਦਰਾ ਦੇ ਮਨ ਵਿੱਚ ਆਈ ਕਿ ਉਹ ਪਤੀ ਦਾ ਨਾਂ ਬੋਰਡ ਤੋਂ ਮਿਟਵਾ ਦੇਵੇ, ਪਰ ਪਤੀ ਨਾਲ ਜੁੜੇ ਭਾਵੁਕ ਸਬੰਧਾਂ ਕਰਕੇ ਉਹ ਅਜਿਹਾ ਨਾ ਕਰ ਸਕੀ।
ਉਹ ਜ਼ੋਰ ਲਾਇਆ ਕੇ ਵੀ ਆਪਣੇ ਨਾਲੋਂ ਪਤੀ ਦਾ ਨਾਂ ਅੱਡ ਕਰ ਨਾ ਸਕੀ। ਡਾਕਟਰ ਕਾਂਤਾ ਉਸ ਵੇਲੇ ਮਸਾਂ 30 ਕੁ ਸਾਲਾਂ ਦੀ ਸੀ। ਇੱਕ ਵਾਰੀ ਉਸਦੇ ਮਨ 'ਚ ਆਈ ਵੀ ਕਿ ਕਿਸੇ ਨਾਲ ਰਿਸ਼ਤਾ ਜੋੜ ਲਵੇ, ਪਹਾੜ ਜਿੱਡਾ ਜੀਵਨ ਕੱਟਣਾ ਸੁਖਾਲਾ ਹੋ ਜਾਵੇਗਾ। ਪਰ ਉਹ ਇਸ ਤਰ੍ਹਾਂ ਨਾ ਕਰ ਸਕੀ। ਇਸ ਦਾ ਵੱਡਾ ਕਾਰਨ ਸੀ ਉਹਦਾ ਪੁੱਤਰ ਅਰੁਣ ਚੰਦਰਾ ਸੀ। ਉਹਦੇ ਮਨ ਵਿੱਚ ਆਉਂਦਾ, ਕੀ ਪਤਾ ਦੂਜਾ ਆਦਮੀ ਅਰੁਣ ਨੂੰ ਪੁੱਤਰ ਦਾ ਦਰਜਾ ਨਾ ਹੀ ਦੇਵੇ, ਉਸ ਨੂੰ ਪਿਓ ਵਾਲਾ ਰਿਸ਼ਤਾ ਨਾ ਜੋੜ ਸਕੇ। ਬਸ ਫਿਰ ਕੀ, ਆਪਣੀ ਖੁਸ਼ੀਆਂ ਦੀ ਕੁਰਬਾਨੀ ਦੇ ਕੇ ਉਹ ਪੁੱਤ ਨੂੰ ਪਾਲਣ ਲੱਗੀ। ਵਕਤ ਲੰਘਿਆ, ਪੁੱਤ ਪਿਓ 'ਤੇ ਗਿਆ, ਉਸੇ ਤਰ੍ਹਾਂ ਹੁਸ਼ਿਆਰ ਤੇ ਪੜ੍ਹਨ ਵਿੱਚ ਬਹੁਤ ਚੰਗਾ। ਡਾਕਟਰ ਕਾਂਤਾ ਚੰਦਰਾ ਦਾ ਵੀ ਹੁਣ ਇਹੀ ਪਹਿਲਾਂ ਵਾਲਾ ਮਕਸਦ ਸੀ, ਪੁੱਤਰ ਨੂੰ ਡਾਕਟਰ ਬਣਾਉਣਾ, ਜਿਹੜਾ ਵੱਡਾ ਹੋ ਕੇ ਪਿਓ ਵਾਲੀ ਕੁਰਸੀ ਸਾਂਭ ਸਕੇ। ਭਾਵੁਕਤਾ ਕਾਰਨ ਹੀ ਡਾਕਟਰ ਕਾਂਤਾ ਚੰਦਰਾ ਨੇ ਪਤੀ ਦੀ ਮੌਤ ਤੋਂ ਬਾਅਦ ਵੀ ਉਹ ਕੁਰਸੀ ਉਸੇ ਥਾਂ 'ਤੇ ਪਈ ਰਹਿਣ ਦਿੱਤੀ ਸੀ, ਜਿਸ 'ਤੇ ਅਖੀਰੀ ਵਾਰ ਬੈਠਾ ਡਾਕਟਰ ਮਹੇਸ਼ ਚੰਦਰਾ ਇਸ ਸੰਸਾਰ ਤੋਂ ਟੁਰ ਗਿਆ ਸੀ। ਪੜ੍ਹਾਈ ਵਿੱਚ ਅਰੁਣ ਕਿਸੇ ਜਮਾਤ ਵਿੱਚ ਵੀ ਕਦੀ ਦੂਜੇ ਨੰਬਰ 'ਤੇ ਨਹੀਂ ਆਇਆ। ਸਕੂਲ ਦੀ ਪੜ੍ਹਾਈ ਪੂਰੀ ਕਰਕੇ ਉਸਨੇ MBBS ਵਿੱਚ ਦਾਖਲਾ ਲੈ ਲਿਆ। ਡਾਕਟਰ ਕਾਂਤਾ ਚੰਦਰਾ ਨੇ ਆਪਣੇ ਹੱਥੀਂ ਲਾਏ ਬੂਟੇ ਨੂੰ ਹੌਲੀ-ਹੌਲੀ ਵਧ ਕੇ ਰੁੱਖ ਬਣਦੇ ਵੇਖਿਆ। ਉਸਦੇ ਮਨ 'ਚ ਉਸ 'ਤੇ ਫਲ ਲੱਗਣ ਦੀ ਆਸ ਜਾਗ ਪਈ। ਡਾਕਟਰੀ ਦੀ ਪੜ੍ਹਾਈ ਵਿੱਚ ਵੀ ਅਰੁਣ ਨੇ ਕੋਈ ਕਸਰ ਨਹੀਂ ਛੱਡੀ। ਜਿਵੇਂ ਉਹ ਸਕੂਲ 'ਚ ਹਰ ਜਮਾਤ ਵਿੱਚ ਪਹਿਲੇ ਨੰਬਰ 'ਤੇ ਆਇਆ, ਉਸੇ ਦੀ ਇੱਛਾ ਸੀ ਕਿ ਉਹ ਡਾਕਟਰੀ ਵਿੱਚ ਵੀ ਨਾਂ ਕਰੇ। ਡਾਕਟਰੀ ਵਿੱਚ ਦਾਖਲਾ ਲੈਣ ਦੇ ਪਹਿਲੇ ਦਿਨ ਉਹਦੀ ਮਾਂ ਨੇ ਉਸ ਨੂੰ ਕਿਹਾ, "ਪੁੱਤ, ਤੇਰੇ ਪਾਪਾ ਦੀ ਇਹ ਕੁਰਸੀ ਖਾਲੀ ਪਈ ਹੈ। ਮੈਂ ਇਸ ਨੂੰ ਹੁਣ ਤੱਕ ਤੇਰੀ ਖਾਤਰ ਸਾਂਭ ਕੇ ਰੱਖਿਆ ਹੋਇਆ ਹੈ, ਤਾਂ ਕਿ ਇੱਕ ਦਿਨ ਤੂੰ ਉਹਨਾਂ ਤੋਂ ਵੀ ਵੱਡਾ ਡਾਕਟਰ ਬਣ ਕੇ ਇਸ 'ਤੇ ਬੈਠ ਸਕੇਂ।" ਅਰੁਣ ਚੰਦਰਾ ਨੇ ਵੀ ਮਾਂ ਦੀ ਇੱਛਾ ਪੂਰੀ ਕਰਕੇ ਵਿਖਾਈ ਤੇ ਇੱਕ ਦਿਨ ਸੱਚਮੁੱਚ ਹੀ ਪਿਓ ਨਾਲੋਂ ਵੱਡਾ ਡਾਕਟਰ ਬਣ ਕੇ ਉਸ 'ਤੇ ਬੈਠ ਗਿਆ। ਉਸਨੇ MBBS ਤੋਂ ਬਾਅਦ MD ਵੀ ਕਰ ਲਈ। ਫਿਰ ਉਹ ਦਿਨ ਆ ਗਿਆ ਜਦੋਂ ਡਾਕਟਰ ਕਾਂਤਾ ਚੰਦਰਾ ਨੇ ਖੁਸ਼ੀ 'ਚ ਭਰਿਆ ਕਲੀਨਿਕ ਬਾਹਰ ਟੰਗੇ ਬੋਰਡ 'ਤੇ ਆਪਣੇ ਪਤੀ ਦੇ ਨਾਂ ਦੀ ਥਾਂ ਆਪਣੇ ਪੁੱਤਰ ਦਾ ਨਾਂ ਲਿਖਵਾ ਦਿੱਤਾ। ਹੁਣ ਉਸ ਥਾਂ ਦੋ ਹੀ ਨਾਂ ਸਨ, ਡਾਕਟਰ ਕਾਂਤਾ ਚੰਦਰਾ MBBS, ਇਸਤਰੀ ਰੋਗਾਂ ਦੇ ਮਾਹਿਰ ਤੇ ਦੂਜਾ ਨਾਂ ਉਹ ਦੀਆਂ ਡਿਗਰੀਆਂ ਸਮੇਤ ਡਾਕਟਰ ਅਰੁਣ ਚੰਦਰਾ ਦਾ ਸੀ। ਹੁਣ ਫਿਰ ਪਹਿਲਾਂ ਵਾਂਗ ਇਸਤਰੀ ਮਰੀਜ਼ਾਂ ਨੂੰ ਡਾਕਟਰ ਕਾਂਤਾ ਚੰਦਰਾ ਵੇਖਣ ਲੱਗੀ ਤੇ ਪੁਰਸ਼ ਮਰੀਜ਼ ਡਾਕਟਰ ਅਰੁਣ ਚੰਦਰਾ ਕੋਲ ਜਾਣ ਲੱਗੇ। ਆਪਣੇ ਹੱਥੀਂ ਲਾਏ ਰੁੱਖ 'ਤੇ ਫਲ ਲੱਗੇ ਵੇਖ ਡਾਕਟਰ ਕਾਂਤਾ ਚੰਦਰਾ ਤੋਂ ਖੁਸ਼ੀ ਸਾਂਭੀ ਨਾ ਜਾਂਦੀ। ਸਵੇਰੇ ਕਲੀਨਿਕ 'ਚ ਦਾਖਲ ਹੁੰਦਿਆਂ ਜਾਂ ਫਿਰ ਮਰੀਜ਼ ਵੇਖ ਕੇ ਕਲੀਨਿਕ ਤੋਂ ਬਾਹਰ ਨਿਕਲਦਿਆਂ ਉਸਦੀ ਨਜ਼ਰ ਇੱਕ ਵਾਰੀ ਜ਼ਰੂਰ ਉਸ ਬੋਰਡ 'ਤੇ ਚਲੀ ਜਾਂਦੀ, ਜਿੱਥੇ ਉਸ ਦੇ ਨਾਂ ਨਾਲ ਡਾਕਟਰ ਅਰੁਣ ਚੰਦਰਾ MD ਦਾ ਨਾਂ ਵੀ ਲਿਖਿਆ ਹੋਇਆ ਸੀ। ਖੁਸ਼ੀ ਨਾਲ ਉਸ ਦਾ ਅੰਦਰ ਭਰ ਜਾਂਦਾ। ਕਈ ਵਾਰੀ ਉਸ ਨੂੰ ਇੰਜ ਲੱਗਦਾ ਜਿਵੇਂ ਬੋਰਡ ਵੇਖ ਕੇ ਉਸ ਦਾ ਰੋਣਾ ਨਿਕਲ ਜਾਵੇਗਾ।
ਇਹ ਸਾਰਾ ਕੁਝ ਸ਼ਾਇਦ ਉਸ ਕੁਰਬਾਨੀ ਕਰਕੇ ਸੀ, ਜਿਹੜੀ ਉਸ ਨੇ ਪਤੀ ਦੇ ਮੋਇਆਂ ਆਪਣੇ ਪੁੱਤਰ ਲਈ ਕੀਤੀ ਸੀ, ਜਿੱਥੇ ਪਤੀ ਦੇ ਮਰਨ ਤੋਂ ਬਾਅਦ ਤਾਂ ਸ਼ਾਇਦ ਉਸ ਲਈ ਆਪਣੀ ਖਾਤਰ ਕੁਝ ਵੀ ਨਹੀਂ ਸੀ ਰਹਿ ਗਿਆ। 30 ਸਾਲ ਦੀ ਹੁੰਦਿਆਂ ਵੀ ਉਸ ਨੇ ਦੂਜਾ ਵਿਆਹ ਨਹੀਂ ਸੀ ਕਰਵਾਇਆ। ਆਪਣੇ ਸੁੱਖ ਬਾਰੇ ਨਹੀਂ ਸੀ ਵੇਖਿਆ, ਆਪਣੇ ਬਾਰੇ ਨਹੀਂ ਸੋਚਿਆ। ਇਸ ਖੁਸ਼ੀ ਨੂੰ ਸਾਂਝਾ ਕਰਨ ਲਈ ਡਾਕਟਰ ਕਾਂਤਾ ਚੰਦਰਾ ਨੇ ਇੱਕ ਪਾਰਟੀ ਕੀਤੀ। ਪਾਰਟੀ ਵਿੱਚ ਉਸਦੇ ਸਰਕਲ ਦੇ ਡਾਕਟਰ ਆਏ ਤਾਂ ਆਏ ਹੀ, ਨਾਲ ਇਲਾਕੇ ਦੇ ਮੰਨੇ-ਪਰਮੰਨੇ ਬੰਦੇ ਵੀ ਸੱਦੇ ਗਏ। ਪੁੱਤਰ ਦੀ ਕਾਮਯਾਬੀ ਲਈ ਦਿੱਤੀ ਪਾਰਟੀ ਵਿੱਚ ਇੱਕ ਡਾਕਟਰ ਪਰਿਵਾਰ ਵੀ ਸ਼ਾਮਲ ਹੋਇਆ ਸੀ। ਸੇਠੀ ਸਨ ਉਹ। ਉਹਨਾਂ ਦੀ ਵੱਡੀ ਧੀ ਕਿਰਨ ਨੇ MBBS ਕੀਤੀ ਹੋਈ ਸੀ। ਕਿਸੇ ਨਰਸਿੰਗ ਹੋਮ ਵਿੱਚ ਡਾਕਟਰ ਲੱਗੀ ਹੋਈ ਸੀ। ਪਾਰਟੀ ਵਿੱਚ ਡਾਕਟਰ ਕਿਰਨ ਸੇਠੀ ਦੀ ਡਾਕਟਰ ਅਰੁਣ ਚੰਦਰਾ ਨਾਲ ਅਜਿਹੀ ਗੱਲ ਹੋਈ ਕਿ ਥੋੜ੍ਹੇ ਜਿਹੇ ਵਕਤ 'ਚ ਦੋਨਾਂ ਨੇ ਇੱਕ ਦੂਜੇ ਨੂੰ ਪਸੰਦ ਕਰ ਲਿਆ। ਚੱਲਦੀ ਪਾਰਟੀ ਵਿੱਚ ਡਾਕਟਰ ਅਰੁਣ ਨੇ ਇੱਕ ਵਾਰੀ ਪਹਿਲਾਂ ਡਾਕਟਰ ਕਿਰਨ ਸੇਠੀ ਅਤੇ ਫਿਰ ਮਾਂ ਵੱਲ ਵੇਖਿਆ। ਭਲਾ ਮਾਂ ਨੂੰ ਇਸ ਵਿੱਚ ਕੀ ਇਤਰਾਜ਼ ਹੋ ਸਕਦਾ ਸੀ? ਪੁੱਤ ਦੀ ਖੁਸ਼ੀ ਵਿੱਚ ਹੀ ਤਾਂ ਉਸਦੀ ਖੁਸ਼ੀ ਸੀ। ਬੱਸ ਫਿਰ ਕੀ, ਕੁਝ ਦਿਨਾਂ ਬਾਅਦ ਹੀ ਮਿਸਟਰ ਸੇਠੀ ਨਾਲ ਗੱਲ ਕਰਕੇ ਉਹਦੀ ਡਾਕਟਰ ਧੀ ਦਾ ਰਿਸ਼ਤਾ ਪੱਕਾ ਕਰ ਲਿਆ ਗਿਆ। ਵਿਆਹ ਤੋਂ ਬਾਅਦ ਡਾਕਟਰ ਕਾਂਤਾ ਚੰਦਰਾ ਨਵੀਂ ਵਿਆਹੀ ਆਈ ਡਾਕਟਰ ਨੂੰਹ ਨੂੰ ਚਾਈਂ-ਚਾਈਂ ਪਹਿਲਾਂ ਆਪਣਾ ਘਰ ਵਿਖਾਉਣ ਲੱਗੀ, ਫਿਰ ਦੋਵਾਂ ਨੂੰ ਕਲੀਨਿਕ ਲੈ ਗਈ। ਉਸਨੇ ਨੂੰਹ ਨੂੰ ਉਹ ਕੁਰਸੀ ਵੀ ਵਿਖਾਈ, ਜਿਸ 'ਤੇ ਕਦੇ ਉਸਦਾ ਪਤੀ ਬੈਠ ਮਰੀਜ਼ਾਂ ਨੂੰ ਵੇਖਿਆ ਕਰਦਾ ਸੀ। ਉਸਨੇ ਨੂੰਹ ਨੂੰ ਇਹ ਵੀ ਦੱਸਿਆ ਕਿ ਹੁਣ ਇਸ ਕੁਰਸੀ 'ਤੇ ਉਹਦਾ ਪੁੱਤਰ ਬੈਠਣ ਲੱਗਾ ਹੈ। ਫਿਰ ਉਸਨੇ ਨੂੰਹ ਨੂੰ ਆਪਣੇ ਵਾਲੀ ਕੁਰਸੀ ਦਿਖਾਈ, ਜਿਸ 'ਤੇ ਬੈਠਦਿਆਂ ਉਸਦੀ ਸਾਰੀ ਉਮਰ ਲੰਘ ਗਈ ਸੀ। ਉਸਨੇ ਕਲੀਨਿਕ ਤੋਂ ਬਾਹਰ ਕੰਧ 'ਤੇ ਟੰਗਿਆ ਉਹ ਬੋਰਡ ਦਿਖਾਇਆ, ਜਿਸ 'ਤੇ ਕਦੇ ਉਸਦਾ ਤੇ ਉਸਦੇ ਪਤੀ ਦਾ ਨਾਂ ਲਿਖਿਆ ਹੁੰਦਾ ਸੀ। ਡਿਗਰੀਆਂ ਲਿਖੀਆਂ ਹੁੰਦੀਆਂ ਸਨ। ਕਿਵੇਂ ਕਿੰਨੇ ਵਰ੍ਹੇ ਭਾਵੁਕਤਾ ਵਿੱਚ ਡੁੱਬਿਆਂ ਉਸਨੇ ਪਤੀ ਦਾ ਨਾਂ ਉਸ ਬੋਰਡ 'ਤੇ ਹੀ ਰਹਿਣ ਦਿੱਤਾ ਸੀ, ਜਦੋਂ ਤੀਕ ਉਸਦੇ ਪੁੱਤਰ ਨੇ ਡਾਕਟਰੀ ਨਾ ਪੜ੍ਹ ਲਈ। ਫਿਰ ਇੱਕ ਦਿਨ ਉਸਨੇ ਬੋਰਡ 'ਤੇ ਪਤੀ ਦੀ ਥਾਂ ਪੁੱਤ ਦਾ ਨਾਂ ਲਿਖਵਾ ਕੇ ਉਸ ਦੀਆਂ ਡਿਗਰੀਆਂ ਨਾਲ ਵੀ ਜੋੜ ਦਿੱਤੀਆਂ ਸਨ। ਹੁਣ ਤਿੰਨੇ ਜਾਣੇ ਇਹ ਸਭ ਵੇਖ ਕੇ ਘਰ ਆ ਗਏ। ਅਗਲੇ ਦਿਨ ਸਵੇਰੇ ਹੀ ਡਾਕਟਰ ਕਾਂਤਾ ਚੰਦਰਾ ਇਸ ਸਾਰੇ ਬੋਝ ਤੋਂ ਮੁਕਤ ਹੋ ਕੇ ਇੱਕ ਦੋ ਹਫ਼ਤੇ ਲਈ ਆਪਣੇ ਗੁਰੂ ਜੀ ਦੇ ਆਸ਼ਰਮ ਚਲੀ ਗਈ, ਤਾਂ ਉਸ ਥਾਂ 'ਤੇ ਜਾ ਕੇ ਸਭ ਕੁਝ ਭੁੱਲ-ਭੁਲਾ 8-10 ਦਿਨ ਸ਼ਾਂਤ ਜੀਵਨ ਬਤੀਤ ਕਰ ਸਕੇ। ਇਤਨੀ ਲੰਬੀ ਤੇ ਮੁਸ਼ਕਲਾਂ ਭਰੀ ਜ਼ਿੰਦਗੀ ਤੋਂ ਅੱਡ ਹੋ ਕੇ ਕੁਝ ਦਿਨਾਂ ਲਈ ਆਰਾਮ ਕਰ ਸਕੇ। ਨੂੰਹ ਅਤੇ ਪੁੱਤ ਉਸ ਨੂੰ ਕਾਰ 'ਚ ਬਿਠਾ ਕੇ ਸਟੇਸ਼ਨ 'ਤੇ ਗੱਡੀ ਚਾੜ੍ਹਨ ਗਏ।
ਡਾਕਟਰ ਕਾਂਤਾ ਚੰਦਰਾ 15 ਦਿਨ ਆਸ਼ਰਮ ਵਿੱਚ ਰਹੀ। ਨੂੰਹ-ਪੁੱਤ ਨੂੰ ਉਹਦੇ ਆਉਣ ਦੇ ਦਿਨ ਅਤੇ ਗੱਡੀ ਦਾ ਪਤਾ ਸੀ। ਗੱਡੀ ਦੇ ਡੱਬੇ ਵਿੱਚ ਦਾਖ਼ਲ ਹੋਈ ਨੂੰ ਨੂੰਹ ਅਤੇ ਪੁੱਤ ਨੇ ਇਹ ਵੀ ਕਿਹਾ ਸੀ ਕਿ ਉਹ ਦੋਵੇਂ ਉਸਨੂੰ ਠੀਕ ਦਿਨ ਅਤੇ ਠੀਕ ਵਕਤ 'ਤੇ ਲੈਣ ਲਈ ਆਉਣਗੇ। ਜਦੋਂ ਗੱਡੀ ਸਟੇਸ਼ਨ 'ਤੇ ਰੁਕੀ, ਡਾਕਟਰ ਕਾਂਤਾ ਚੰਦਰਾ ਨੇ ਵੇਖਿਆ ਕਿ ਉਸਨੂੰ ਲੈਣ ਲਈ ਸਿਰਫ਼ ਉਸਦਾ ਪੁੱਤਰ ਆਇਆ ਸੀ। "ਪੁੱਤ ਅਰੁਣ, ਕੀ ਗੱਲ, ਬਹੂ ਨਹੀਂ ਆਈ? ਸਭ ਸੁੱਖ ਤਾਂ ਹੈ?" ਇਕੱਲੇ ਪੁੱਤ ਨੂੰ ਖੜ੍ਹੇ ਵੇਖ ਕੇ ਡਾਕਟਰ ਕਾਂਤਾ ਨੇ ਪੁੱਛਿਆ। "ਉਹ ਮਾਂ?" ਡਾਕਟਰ ਅਰੁਣ ਚੰਦਰਾ ਮਾਂ ਦੇ ਇਸ ਸਵਾਲ ਦਾ ਕੋਈ ਠੀਕ ਜਵਾਬ ਨਾ ਦੇ ਸਕਿਆ, ਸਗੋਂ ਗੱਲ ਜਿਵੇਂ ਉਸਦੇ ਮੂੰਹ ਵਿੱਚ ਹੀ ਅਟਕੀ ਰਹਿ ਗਈ। ਕਾਰ ਸਟਾਰਟ ਕਰਦੇ ਨੂੰ ਡਾਕਟਰ ਕਾਂਤਾ ਨੇ ਕਿਹਾ, "ਪੁੱਤ, ਚੱਲ ਕਲੀਨਿਕ ਨੂੰ ਨਿਕਲ ਜਾਂਦੇ ਹਾਂ। ਦੋ ਮਰੀਜ਼ਾਂ ਨੂੰ ਜਾਂਦੀ ਹੋਈ ਮੈਂ ਅੱਜ ਦੇ ਦਿਨ ਚੈੱਕ ਕਰਨ ਦਾ ਵਕਤ ਦੇ ਗਈ ਸੀ। ਉਹ 11 ਵਜੇ ਆਉਣਗੇ। ਇਸ ਵੇਲੇ ਤਾਂ 9:30 ਹੀ ਵੱਜੇ ਨੇ।" ਘੜੀ ਵੱਲ ਵੇਖਦਿਆਂ ਡਾਕਟਰ ਕਾਂਤਾ ਚੰਦਰਾ ਨੇ ਕਿਹਾ। ਭਲਾ ਅਰੁਣ ਇਸ ਲਈ ਮਾਂ ਨੂੰ ਨਾਂਹ ਕਿਵੇਂ ਕਰ ਸਕਦਾ ਸੀ? ਮਾਂ ਦੇ ਕਿਹਾ ਪੁੱਤ ਨੇ ਕਾਰ ਕਲੀਨਿਕ ਵੱਲ ਮੋੜ ਲਈ। ਉਹ ਦੋਵੇਂ ਛੇਤੀ ਹੀ ਕਲੀਨਿਕ ਪਹੁੰਚ ਗਏ। ਅਰੁਣ ਨੇ ਕਾਰ ਇੱਕ ਪਾਸੇ ਖੜ੍ਹੀ ਕਰ ਦਿੱਤੀ ਅਤੇ ਮਾਂ ਨੂੰ ਨਾਲ ਲੈ ਕੇ ਅੰਦਰ ਦਾਖ਼ਲ ਹੋ ਗਿਆ। ਕਲੀਨਿਕ 'ਚ ਦਾਖ਼ਲ ਹੁੰਦਿਆਂ ਹੀ ਡਾਕਟਰ ਕਾਂਤਾ ਚੰਦਰਾ ਦੇ ਪੈਰ ਤਾਂ ਜਿਵੇਂ ਜੰਮ ਗਏ। ਉਸਨੇ ਵੇਖਿਆ ਕਿ ਮੇਜ਼ ਦੇ ਸਾਹਮਣੇ ਕਰਕੇ ਲੱਗੀ ਉਹਦੇ ਪੁੱਤ ਦੀ ਕੁਰਸੀ ਤਾਂ ਖਾਲੀ ਸੀ, ਪਰ ਉਸ ਵਾਲੀ ਕੁਰਸੀ 'ਤੇ ਉਹਦੀ ਨੂੰਹ ਕਿਰਨ ਚੰਦਰਾ ਬੈਠੀ ਇਸਤਰੀ ਮਰੀਜ਼ਾਂ ਨੂੰ ਚੈੱਕ ਕਰ ਰਹੀ ਸੀ। "ਚੱਲ ਪੁੱਤ, ਪਹਿਲਾਂ ਘਰ ਚੱਲ ਕੇ ਮੈਂ ਥੋੜ੍ਹਾ ਆਰਾਮ ਕਰ ਲਵਾਂ, ਫਿਰ ਨਹਾ ਕੇ ਕਲੀਨਿਕ ਆ ਜਾਵਾਂਗੀ।" ਪੁੱਤ ਦਾ ਜਵਾਬ ਉਡੀਕੇ ਬਿਨਾਂ ਉਹ ਕਲੀਨਿਕ ਤੋਂ ਬਾਹਰ ਵੱਲ ਨੂੰ ਤੁਰ ਪਈ। ਉਹਦੇ ਵਾਲੀ ਕੁਰਸੀ 'ਤੇ ਬੈਠੀ ਉਹਦੀ ਨੂੰਹ ਨੂੰ ਉਸ ਦੇ ਆਉਣ ਦਾ ਪਤਾ ਹੀ ਨਹੀਂ ਲੱਗਿਆ। ਕਲੀਨਿਕ ਤੋਂ ਬਾਹਰ ਆ ਕੇ ਉਸ ਨੇ ਸਿਰ ਚੁੱਕ ਬਾਹਰ ਲੱਗੇ ਬੋਰਡ ਵੱਲ ਵੇਖਿਆ, ਜਿਸ ਨੂੰ ਉਹ ਕਲੀਨਿਕ ਅੰਦਰ ਜਾਣ ਲੱਗਿਆਂ ਨਹੀਂ ਵੇਖ ਸਕੀ। ਇਸ ਦੇ ਇੱਕ ਪਾਸੇ Doctor Arun Chandra MBBS MD ਲਿਖਿਆ ਹੋਇਆ ਸੀ। ਡਾਕਟਰ ਕਾਂਤਾ ਚੰਦਰਾ ਦੀ ਨਜ਼ਰ ਬੋਰਡ ਦੇ ਦੂਜੇ ਪਾਸੇ ਲਿਖੇ 'ਤੇ ਤਾਂ ਜਿਵੇਂ ਗੱਡੀ ਹੋ ਗਈ। ਉਹ ਵਾਰ-ਵਾਰ ਉੱਥੇ ਲਿਖਿਆ ਪੜ੍ਹੀ ਜਾ ਰਹੀ ਸੀ, "lady doctor Kiran Chandra MBBS, ਇਸਤਰੀ ਰੋਗਾਂ ਦੀ ਮਾਹਰ।" ਇਉਂ ਕਰਕੇ ਉਹਦੇ ਪੁੱਤ ਅਰੁਣ ਚੰਦਰਾ ਨੇ ਵੀ ਆਪਣੇ ਨਾਲ ਸਾਰੀ ਉਮਰ ਦੀ ਜੁੜੀ ਮਾਂ ਨੂੰ ਮਨਫ਼ੀ ਕਰਕੇ ਉੱਥੇ ਪਤਨੀ ਦਾ ਨਾਂ ਜੋੜ ਦਿੱਤਾ ਸੀ। ਇਹ ਸਭ ਵੇਖ ਕਾਂਤਾ ਚੰਦਰਾ ਦੀਆਂ ਅੱਖਾਂ ਪਾਣੀ ਭਰ ਆਇਆ। ਫਿਰ ਇੱਕ ਬੂੰਦ ਉਹਦੀ ਖੱਬੀ ਅੱਖ 'ਚੋਂ ਬਾਹਰ ਨਿਕਲ ਅਜੇ ਉਸ ਦੀ ਗੱਲ੍ਹ 'ਤੇ ਵਗਣ ਨੂੰ ਹੋਈ ਹੀ ਸੀ ਕਿ ਡਾਕਟਰ ਕਾਂਤਾ ਚੰਦਰਾ ਨੇ ਫੁਰਤੀ ਨਾਲ ਆਪਣੇ ਸੱਜੇ ਹੱਥ ਦੀ ਵਿਚਕਾਰਲੀ ਉਂਗਲੀ ਨਾਲ ਉਸਨੂੰ ਹੌਲੇ ਦੇਣੇ ਪੂੰਝ ਲਿਆ। ਇੰਨੇ 'ਚ ਉਹਦਾ ਪੁੱਤ ਵੀ ਉਸ ਕੋਲ ਆ ਗਿਆ ਸੀ।
ਕੀ ਹੋਇਆ ਮਾਂ? ਉਸ ਨੇੜੇ ਆ ਕੇ ਡਾਕਟਰ ਅਰੁਣ ਚੰਦਰਾ ਨੇ ਮਾਂ ਨੂੰ ਸਵਾਲ ਕੀਤਾ। ਕੁਝ ਨਹੀਂ। ਪੁੱਤ ਦੇ ਪੁੱਛੇ ਸਵਾਲ ਦਾ ਸਿਰਫ਼ ਦੋ ਸ਼ਬਦਾਂ ਨਾਲ ਜਵਾਬ ਦੇ ਕੇ ਹੋਰ ਕੁਝ ਬੋਲੇ ਬਿਨਾਂ ਡਾਕਟਰ ਕਾਂਤਾ ਚੰਦਰਾ ਚੁੱਪਚਾਪ ਕਾਰ ਵਿੱਚ ਬੈਠਣ ਲਈ ਉੱਧਰ ਨੂੰ ਤੁਰ ਪਈ। Thank you. Please like, share and subscribe.